ਬੈਸਟ ਜਾਫੀ ਵਿਕਾਸ ਅਲੇਵਾ, 15 ਟੱਚ ਲਏ ਤੇ 7 ਜੱਫੇ ਲਾ ਕੇ ਬੁਲਟ ਦਾ ਜੇਤੂ ਬਣ ਗਿਆ ਹੈ।
ਵਿਕਾਸ।
ਅੱਜ ਦੇ ਖੇਡ ਮੇਲੇ ਦਾ ਬੈਸਟ ਰੇਡਰ ਦੀਨੂ ਜਵਾਰੇ ਨੇ 15 ਰੇਡਾਂ ਪਾਈਆਂ, 13 ਨੰਬਰ ਲਏ ਆ, ਇੱਕ ਬੁਲਟ ਦੀਨੂ ਜਵਾਰਾ ਜਿੱਤ ਗਿਆ। ਦੀਨੂ ਨੇ ਵੀ ਤਾੜੀਆਂ ਮਾਰਿਓ। ਦੀਨੂ ਜਵਾਰਾ ਬੈਸਟ ਰੇਡਰ ਤੇ ਵਿਕਾਸ ਅਲੇਵਾ ਜਿਹੜਾ ਬੈਸਟ ਜਾਫੀ ਬਣਿਆ। ਦੋਨੇ ਨੌਜਵਾਨ ਬੁਲਟਾਂ ਦੇ ਜੇਤੂ ਬਣ ਗਏ। ਦੋਨਾਂ ਖਿਡਾਰੀਆਂ ਨੂੰ, ਦੋਨਾਂ ਟੀਮਾਂ ਨੂੰ ਬਹੁਤ ਵੱਡੀ ਮੁਬਾਰਕਬਾਦ। ਸਾਰੇ ਪ੍ਰਬੰਧਕਾਂ ਦਾ ਧੰਨਵਾਦ।
ਲੈ ਵੀ ਬਾਈ, ਆ ਘੁਮਾਈ ਕੈਮਰਾ ਮੁੰਡੇ ਦੇ ਉੱਤੇ, ਇਹ ਤੇ ਘੁਮਾਈ ਕੈਮਰਾ ਹੈ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਿੱਲੂ ਸੋਰੇ ਵਾਲੀਆ ਇਹਦਾ ਵੱਡਾ ਵੀਰ ਹੈ, ਇਹ ਉਹਨੂੰ ਉਸਤਾਦ ਵੀ ਮੰਨਦਾ ਹੈ। ਜਿਹੜਾ ਪਹਿਲਾ ਮੋਟਰਸਾਈਕਲ ਜਿੱਤਿਆ ਹੈ, ਇਹ ਕਹਿੰਦਾ ਮੈਂ ਆਪਣੇ ਭਰਾ ਬਿੱਲੂ ਸੋਰੇ ਵਾਲੇ ਨੂੰ ਗਿਫਟ ਕਰਨਾ ਹੈ। ਇੱਕ ਤਾੜੀਆਂ ਲਾ ਦੇ ਜੋਰਦਾਰ। ਇਹ ਨੌਜਵਾਨ ਗੱਭਰੂ ਅਲੇਵੇ ਪਿੰਡ ਦਾ ਵਿਕਾਸ ਆ, ਇਹਦੀ 23 ਸਾਲਾਂ ਦੀ ਉਮਰ ਹੈ ਤੇ ਮੁੰਡਾ ਕਹਿੰਦੇ 15 ਟੱਚ ਤੇ 7 ਜੱਫੇ ਲਾ ਕੇ ਬੁਲਟ ਮੋਟਰਸਾਈਕਲ ਦਾ ਜੇਤੂ ਬਣ ਗਿਆ ਹੈ ਵਿਕਾਸ ਆ ਅਲੇਵੇ ਵਾਲਾ। ਲੈ ਵੀ ਵਿਕਾਸ ਆ, ਇੱਕ ਵਾਰੀ ਇਹ ਮੁੰਡੇ ਲਈ ਫੇਰ ਤਾੜੀਆਂ ਲਾ ਦੇ ਜ਼ੋਰਦਾਰ। ਬਾਪੂ ਜੀ, 23 ਸਾਲਾਂ ਦੀ ਉਮਰ ਹੈ ਮੁੰਡੇ ਦੀ, ਵਿਕਾਸ ਅਲੇਵੇ ਵਾਲਾ ਹੈ ਔਰ ਅੱਜ ਕਹਿੰਦਾ ਬੜੀ ਖੁਸ਼ੀ ਹੋਈ ਹੈ। ਇਹ ਮੁੰਡੇ ਨੇ 15 ਟੱਚ ਤੇ 7 ਜੱਫੇ ਲਾਏ ਹੈ। ਇਹ ਅੱਜ ਹਰਰਾਏਪੁਰ ਦੇ ਕਬੱਡੀ ਕੱਪ ਦਾ ਉੱਤਮ ਜਾਫੀ ਬਣ ਗਿਆ ਹੈ ਵਿਕਾਸ ਅਲੇਵੇ ਵਾਲਾ। ਕਹਿਣਾ ਕੁਝ ਮਾਈਕ ਤੇ, ਕਹਿਣਾ ਕੁਝ।
ਮੈਂ ਪਹਿਲੇ ਗੱਡੀ ਵੀ ਜਿੱਤੀ ਹੈ ਤੇ ਕੈਸ਼ ਪ੍ਰਾਈਜ਼ ਵੀ ਲੱਖ ਵੀ ਜਿੱਤਿਆ ਬੈਸਟ ਦਾ, ਤੇ ਮੈਂ ਕਦੇ ਬਾਈਕ ਨਹੀਂ ਜਿੱਤਿਆ ਸੀ, ਅੱਜ ਦੋ ਬਾਈਕ ਜਿੱਤੀਆਂ ਬਾਬੇ ਦੇ ਦਰਬਾਰ ਤੇ।
ਵਿਕਾਸ, ਇੱਕ ਤੈਨੂੰ ਤੀਜਾ ਬੁਲਟ ਮੋਟਰਸਾਈਕਲ ਵੀ ਮਿਲਣਾ 18 ਤਰੀਕ ਨੂੰ। ਅਵਤਾਰ ਪੋਜੇ ਵਾਲੀਆ ਕਹਿੰਦਾ ਹੈ, ਮਾਤਾ ਵਿਦਿਆ ਦੇਵੀ ਸਪੋਰਟਸ ਕਬੱਡੀ ਕਲੱਬ ਦੇ ਵੱਲੋਂ ਕਰੀਮਪੁਰ ਚਾਹ ਵਾਲੀ ਧਰਤੀ ਉੱਤੇ 18 ਤਰੀਕ ਨੂੰ ਵਿਕਾਸ ਆ, ਤੈਨੂੰ ਇੱਕ ਬੁਲਟ ਮੋਟਰਸਾਈਕਲ ਕਰੀਮਪੁਰ ਚਾਹ ਵਾਲੇ ਵਿੱਚ ਵੀ ਮਿਲਣਾ ਹੈ, ਉਹ ਮਾਨ ਸਨਮਾਨ ਵਿੱਚ ਮਿਲੂਗਾ। ਦੀਨੋ, ਦੀਨੋ।